ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਜੀ ਪਿੰਡ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆਂ। ਵੀਰ ਕੋਲ ਪੰਜ ਪਸ਼ੂ ਵੇਚਣ ਲਈ ਪਹੁੰਚੇ ਆ, ਜਿਨ੍ਹਾਂ ਚੋਂ ਦੋ ਗੱਭਣਾਂ ਦਿਖਾਉਣੀਆਂ ਤੇ ਤਿੰਨ ਦਿਖਾਉਣੀਆਂ ਤੋਕੜਾਂ, ਬਿਲਕੁਲ ਨਿੱਕੇ ਨਿੱਕੇ ਮੁੱਲ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਭਿੰਡਰ ਸਾਹਿਬ।
ਠੀਕ ਹੈ ਜੀ, ਤੇ ਅੱਜ ਪੰਜ ਕਰ ਲਈਆਂ?
ਹਾਂਜੀ, ਪੰਜ ਹੋ ਗਈਆਂ ਜੀ ਅੱਜ।
ਠੀਕ ਆ।
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਨਾਮ ਦੱਸ ਦਿਓ ਜੀ।
ਕਰਨ ਜੀ।
ਫੋਨ ਨੰਬਰ ਦੱਸ ਦਿਓ ਜੀ।
8437678725।
ਕਿੰਨੀਆਂ ਗੱਭਣਾਂ ਅੱਜ?
ਦੋ ਗੱਭਣਾਂ ਜੀ ਤੇ ਤਿੰਨ ਤੋਕੜਾਂ ਜੀ।
ਤਿੰਨ ਤੋਕੜਾਂ। ਮੁੱਲ ਨਿੱਕੇ ਨਿੱਕੇ ਹੀ?
ਛੋਟੇ ਛੋਟੇ ਭਾਅ ਜੀ, ਛੋਟੇ, ਜਿਹੜੇ ਪਹਿਲੇ ਫੋਨ ਤੇ ਹੀ ਜਾਣ।
ਤੇ ਪਹਿਲਾਂ ਕਿੰਨੇ ਕੁ ਆ ਗਏ ਫੋਨ?
ਬੜੇ ਫੋਨ ਅੱਜ ਤੱਕ ਆਉਂਦੇ ਜੀ ਭਾਜੀ।
ਠੀਕ ਹੈ।
ਹਾਂਜੀ।
ਸਾਰੀਆਂ ਵਿਕ ਗਈਆਂ?
ਹਾਂ, ਸਾਰੀਆਂ ਵਿਕ ਗਈਆਂ।
ਮੁੱਲ ਹੀ ਤੁਹਾਡੇ ਨਿੱਕੇ ਨਿੱਕੇ ਹੁੰਦੇ ਆ ਤੇ।
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ ਹੈ, ਤੇ ਸ਼ੁਰੂਆਤ ਗੱਭਣ ਤੋਂ ਵੈੜ ਤੋਂ ਕਰੀਏ।
ਗੱਭਣ ਤੋਂ ਜੀ।
ਪਹਿਲਾ ਸੂਆ?
ਆ ਪਹਿਲਾ ਸੂਆ, ਮੂੰਹੋਂ ਚਾਰ ਦੰਦ ਜੀ।
ਚਾਰ ਦੰਦ। ਦਿਨ ਕਿੰਨੇ ਖੜਦੀ ਆ?
ਦਿਨ ਲੈ ਜੂ ਕੋਈ 15-20 ਦਿਨ ਲੈ ਜੂ।
ਤੋਰ ਲਾ ਭਾਈ।
ਖੋਲੋ ਕਰ।
15 ਤੋਂ 20 ਦਿਨ ਲੈ ਜੂਗੀ, ਹਨਾ? ਪਹਿਲਾ ਹੀ ਸੂਆ, ਜਰਸੀ 'ਚ ਆ ਜਾਂਦੀ ਆ, ਕੱਦ ਕਾਠ ਵੀ ਚੰਗਾ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ, ਕਰੋ ਚੈੱਕ, ਬੇਲ ਵੇਖੋ ਕਿੱਡੀ ਲੰਮੀ ਆ ਜੀ। ਜਾਣ ਦੋ। ਬਾਕੀ ਅਜੇ ਲੱਥਣ ਡਈ ਆ, ਚੰਗਾ ਸੋਹਣਾ ਲੇਵਾ ਤਿਆਰ ਕਰ ਜੂਗੀ। ਥਣ ਮੁੱਠੀ ਦੀ ਚਵਾਲਾ ਕੱਢ ਲੈਣੇ ਬਾਹਰ। ਆ ਜਾ, ਮੋੜ ਲਾ ਪਾਊ। ਬਾਕੀ ਸਾਂਭਣ ਵਾਲੀ ਆ ਜੀ।
ਠੰਡੀ ਜੋ।
ਠੰਡੀ ਧੀਰੀ ਆ।
ਹਾਂ ਜੀ, ਠੰਡੀ।
ਆਹ ਵੇਖੋ, ਠੰਡੀ ਧੀਰੀ, ਜਾਣ ਦੋ। ਦਿਨ 15 ਲੈ ਜੂ।
ਹਾਂਜੀ ਹਾਂਜੀ, 15 ਦਿਨ ਲੈ ਜੂ।
ਆਈਡੀਆ ਕਿੰਨਾ ਕੁ ਦੁੱਧ ਚਵਾ ਜੂਗੀ ਭਾਜੀ?
ਇਹ 12-13 ਲੀਟਰ ਚਵਾ ਜੂ ਭਾਜੀ ਪਹਿਲੇ ਸੂਏ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ 38,000 ਜੀ, 36,000 ਚੋਂ ਮਾਣ ਤਾਣ ਕਰ ਦਾਂਗੇ ਭਾਜੀ।
36,000 ਚੋਂ ਮਾਣ ਤਾਣ ਹੋ ਜਾਊਗਾ। ਆਹ ਵੇਖੋ ਜੀ, ਥਣ ਦੀ ਕੁਆਲਿਟੀ ਵੇਖ ਲਓ, ਚਾਰੇ ਥਣ ਇੱਕੋ ਜਿਹੇ ਆ, ਸੋਹਣੇ ਥਣ ਆ। ਬਾਕੀ ਜਰਸੀ ਆ, ਕੈਮ ਹੈਗੇ ਬੰਨਾ, ਲਿੱਸੀ ਨਹੀਂ ਗੀ। ਠੀਕ ਹੈ, 36,000 ਦੀ?
ਹਾਂਜੀ, 36,000।
ਠੀਕ ਹੈ, ਮੌਕੇ ਤੇ ਹੋ ਜੂ 36,000 ਚ ਮਾਣ?
ਹੋ ਜੂ।
ਠੀਕ ਆ। ਤੇ ਦੂਜੇ ਨੰਬਰ ਵਾਲੀ ਜਿਹੜੀ?
ਇਹ ਵੀ ਪਹਿਲਾ ਸੂਆ ਜੀ, ਐਰ ਸ਼ਹਿਰ ਚ ਹੁੰਦੀ ਜੀ।
ਅੱਛਾ, ਪਹਿਲਾ ਸੂਆ ਇਹ ਵੀ?
ਇਹ ਵੀ ਪਹਿਲਾ ਸੂਆ ਜੀ।
ਠੀਕ ਹੈ, ਇਹ ਵੀ ਦੰਦਾਂ ਚ ਆ?
ਇਹ ਵੀ ਦੰਦਾਂ 'ਚ ਹੀ ਜੀ।
ਠੀਕ ਆ।
ਦੰਦਾਂ 'ਚ ਹੀ।
ਕਿੰਨੇ ਦੰਦ ਆ ਜੀ ਇਹ?
ਇਹ ਛਿੱਗੀ ਜੇ ਮੂੰਹ।
ਛੇ ਦੰਦ ਹੋ ਗਈ, ਹਨਾ? ਠੀਕ ਹੈ, ਤੋਰ ਲਾ ਭਾਈ ਇਹਨੂੰ ਵੀ। ਦਿਨ ਕਿੰਨੇ ਖੜਦੀ ਆ?
ਦਿਨ ਇਹ ਹਫਤਾ ਲੈ ਜੇ, 10 ਦਿਨ, ਅਜੇ ਹੋਰ ਬਣ ਜੂਗੀ।
ਅਜੇ ਬਣੂਗੀ, ਦਿਖੂਗਾ ਲੇਵਾ ਅਜੇ, ਹਨਾ?
ਹਾਂਜੀ।
ਬਾਕੀ ਇਹ ਵੀ ਸੋਹਣੀ ਸੁਨੱਖੀ ਪੂਰੀ ਆ। ਐਰ ਸ਼ਹਿਰ ਆ, ਥਣ ਬੜੇ ਸੋਹਣੇ ਲੱਗੇ ਇਹਨੂੰ ਵੀ। ਇਹ ਕਿ ਢਿੱਲਾਂ ਕੱਢੂਗੀ, ਲੇਵਾ ਚੰਗਾ ਸੋਹਣਾ ਤਿਆਰ ਕਰੂਗੀ, ਕੱਲਾ ਕੱਲਾ ਥਣ ਹੋ ਜਾਣਾ ਜਿੱਦਣ ਤਿਆਰ ਹੋਈ। ਆ ਜਾਓ।
ਜਾਣ।
ਲਓ ਭਾਜੀ, ਠੰਡੀ ਜੋ ਜੀ।
ਠੰਡੀ ਧੀਰੀ ਆ?
ਹਾਂਜੀ, ਠੰਡੀ।
ਥੋੜ੍ਹੀ ਡਰਦੀ ਸਾਡੇ ਤੋਂ, ਥੋੜ੍ਹਾ ਡਰਦੀ ਆ ਸਾਡੇ ਤੋਂ। ਦਿਨ ਕਿੰਨੇ ਖੜਦੀ ਆ?
ਹਫ਼ਤਾ 10 ਦਿਨ ਭਾਜੀ।
ਇੱਕ ਹਫ਼ਤਾ ਲੈ ਜੂਗੀ, ਹਨਾ? ਹਾਂਜੀ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਇਹਦਾ 36,000, 35,000 ਚੋਂ ਮਾਣ ਤਾਣ ਕਰ ਦਾਂਗੇ ਖੁੱਲ੍ਹਾ।
ਠੀਕ ਆ।
ਹਾਂਜੀ ਭਾਜੀ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਇਹ ਵੀ 12-13 ਚਵਾ ਜੂ
ਤੇ ਜੋੜੀ ਵਾਲਾ ਆ ਗਿਆ ਜੀ।
ਜੋੜੀ ਵਾਲਾ ਹੋਰ ਖੁੱਲ੍ਹਾ ਮਾਣ ਤਾਣ ਕਰ ਦਾਂਗੇ।
ਖੁੱਲ੍ਹਾ ਮਾਣ ਤਾਣ ਹੋ ਜੂਗਾ, ਬਾਕੀ ਫੋਨ ਲਾਵੇ ਕੋਈ। ਚੰਗੀ ਆ ਜੀ, ਬਰੀਡ ਵਾਲੀ ਆ ਜੀ। ਤੇ ਅਗਲੀ ਜਿਹੜੀ ਇਹਦੇ ਬਾਰੇ ਦੱਸੀਏ ਜੀ।
ਇਹ ਤੋਕੜ ਜੀ।
ਤੋਕੜ, ਦੁੱਧ?
ਦੁੱਧ ਦੇ ਥੱਲੇ 6 ਲੀਟਰ, 5 ਦੀ ਪੱਕੀ ਗਰੰਟੀ ਜੀ ਭਾਜੀ।
ਠੀਕ ਆ।
ਹਾਂਜੀ।
ਤੇ ਬਣੀ ਬੁਣੀ ਕਿ ਨਹੀਂ ਕਿਤੇ?
ਬਣੀ, ਘਰ ਵਾਲੇ ਤੇ ਕਹਿੰਦੇ ਲਵਾਇਆ ਟੀਕਾ, ਹੁਣ ਅੱਗੋਂ ਅਗਲੇ ਦੀ ਕਿਸਮਤ ਜੇ ਜਿਹਦੇ ਵਿੱਚ ਲੱਗੀ।
ਚੈੱਕ ਕਰਾ ਲੇ, ਕਈ ਵਾਰਾਂ ਤੋਕੜਾਂ ਗੱਭਣਾਂ ਵੀ ਨਿਕਲ ਜਾਂਦੀਆਂ ਜੇ ਅਗਲੇ ਦੇ ਘਰ ਜਾ ਕੇ।
ਬਿਲਕੁਲ।
ਜਾਣ ਦੇ ਵੀਰ। ਦੁੱਧ 6 ਕਿਲੋ।
ਹਾਂਜੀ, 6 ਕਿਲੋ।
ਸੂਆ ਕਿੰਨਵਾਂ ਉਹ ਪਤਾ ਕੁਝ?
ਸੂਆ ਇਹ ਤੀਜੇ ਕੁ ਸੂਏ ਹੋਣੀ ਜੀ।
ਅੱਛਾ, ਤੀਜਾ ਸੂਆ। ਕਰੋ ਚੈੱਕ ਜੀ। ਬਾਕੀ ਜਰਸੀ 'ਚ ਆ ਜਾਂਦੀ ਆ, ਥੋੜ੍ਹੀ ਲੱਗਦੀ ਵੀ ਭੁੱਖੀ ਰਹੀ ਵਿਚਾਰੀ।
ਹਾਂਜੀ।
ਚਾਰੂ ਚੂਰੂ ਚੰਗੀ ਆ ਤਾਂ। ਜਾਣ ਦੋ। ਜ਼ਿਆਦਾ ਕੱਦ ਵੱਡਾ ਨਹੀਂਗਾ, ਪੱਧਰੇ ਜਿਹੇ ਕੱਦ ਦੀ ਮਾਲਕ ਆ। ਬਾਕੀ ਥਣ ਜਿਹੜੇ ਲੱਗੇ ਮੁੱਠੀ ਦੀ ਚਵਾ ਵਾਲੇ ਆ। ਰੱਸੀ ਤੋਂ ਬਿਨਾਂ ਚਵਾਈ ਕਰਦੇ?
ਰੱਸੀ ਤੋਂ ਬਿਨਾਂ ਭਾਜੀ, ਰੱਸੀ ਤੋਂ ਬਿਨਾਂ, ਪੋਲੀ ਧਾਰ ਦੀ।
ਠੀਕ ਆ।
ਹਾਂਜੀ।
ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਇਹਦਾ 13,000 ਆ, 11,000 ਚੋਂ ਮਾਣ ਤਾਣ ਕਰ ਦਾਂਗੇ ਭਾਜੀ।
ਕਿੰਨੇ ਕੁ ਦੀ ਹੋ ਜੂਗੀ?
10,000 ਦੀ ਦੇ ਦਾਂਗੇ।
ਛੋੜ ਕਰ ਦੋਗੇ 10 ਫੋਨ ਲਾਵੇ ਕੋਈ, ਹਨਾ, ਨਿੱਕਾ ਜਿਹਾ ਹੀ ਮੁੱਲ ਆ।
ਕਰ ਦਾਂਗੇ, ਹੋਰ ਛੋੜ ਕਰ ਦਾਂਗੇ।
6 ਕਿਲੋ ਦੁੱਧ ਆ ਤੇ ਇਹ ਹਿਸਾਬ ਲਾ ਲਓ ਵੀ 2000 ਦੇ ਹਿਸਾਬ ਨਾਲ 12,000 ਬਣ ਜਾਂਦਾ।
ਬਿਲਕੁਲ, ਬਿਲਕੁਲ।
ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਵੀਰ ਨੇ ਹੋਰ ਛੋੜ ਕਰਤੀ 10,000 ਦੀ। ਬਿਲਕੁਲ। ਜਾਣਦੇ ਆ ਵੀ ਅਗਲੀ ਵੀ ਖੋਲ ਲਾ ਪਊ। ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ 8 ਲੀਟਰ ਦੁੱਧ ਜੇ ਭਾਜੀ।
8 ਲੀਟਰ।
ਹਾਂ, ਦੂਜਾ ਸੂਆ ਵੱਛੀ ਜੇ ਫਾਰਮ ਵਾਲੀ।
ਠੀਕ ਹੈ।
ਵੱਡੀ ਵੈੜ।
ਵੱਡੀ ਬਣੀ ਆ ਕਿ ਨਹੀਂ ਗਾਂ?
ਇਹ ਬਣੀ ਆ, ਡਾਕਟਰ ਸੱਦਿਆ, ਚੈੱਕ ਕਰਾਉਣੀ ਜੇ ਇਹ।
ਚੈੱਕ ਕਰਾਉਣੀ ਆ। ਬੇਲ ਦੀ ਬੜੀ ਲੰਮੀ ਆ ਜੀ ਇਹ। ਥਣ ਬੜੇ ਸੋਹਣੇ ਲੱਗੇ ਮੁੱਠੀ ਦੀ ਚਵਾ ਵਾਲੇ। ਕਰੋ ਚੈੱਕ ਜੀ, ਕੱਦ ਕਾਠ ਵੀ ਪੂਰਾ ਵੱਡਾ। ਆ ਜਾਓ। ਦੂਜਾ ਹੀ ਸੂਆ ਇਹਦਾ ਜੀ?
ਹਾਂਜੀ।
ਬਾਕੀ ਥਣ ਸੋਹਣੇ ਕੁਆਲਿਟੀ ਵਾਲੇ ਲੱਗੇ ਆ, ਹਨਾ? 8 ਕਿਲੋ ਜਿਹੜਾ ਦੁੱਧ ਇਹਦੇ ਕੋਲ ਹੁਣ ਹਾਜ਼ਰ ਆ। ਰੱਸੀ ਪਾਉਣੀ ਪੈਂਦੀ ਕਿ ਨਹੀਂ ਵੀਰ ਜੀ?
ਰੱਸੀ ਤੋਂ ਬਿਨਾਂ ਚੋਈ ਦੀ ਜੇ।
ਥਣਾਂ ਥੁਣਾਂ ਦੀ ਬਾਤ ਕੱਢ ਦਿੰਦੇ ਠੀਕ ਆ।
ਬਿਲਕੁਲ, ਬਿਲਕੁਲ ਓਕੇ ਜੀ। ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ 23,000 ਕਰਦੇ ਜੀ, 21,000 ਚੋਂ ਮਾਣ ਤਾਣ ਕਰ ਦਾਂਗੇ।
21,000 ਚ ਛੋੜ ਹੋ ਜੂਗੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਇੱਕ ਹੋਰ ਤੋਕੜ।
ਹਾਂਜੀ, ਉਹ ਤੋਕੜ।
ਕੱਢ ਲਾ ਭਾਈ ਉਹਨੂੰ ਵੀ। ਆਹ ਵੇਖੋ ਜੀ, ਇਹਦਾ ਵੀ ਕੱਦ ਕਾਠ ਚੰਗਾ, ਸੋਹਣੀ ਸੁਨੱਖੀ ਇਹ ਵੀ ਪੂਰੀ ਹੈ ਜੀ। ਕਿੰਨਾ ਦੁੱਧ ਇਹਦੇ ਕੋਲ ਜੀ?
5 ਲੀਟਰ ਦੁੱਧ ਜੀ ਭਾਜੀ, ਪੱਕਾ ਜਿਹੜਾ 5।
5 ਕਿਲੋ ਦੁੱਧ ਇਹਦੇ ਕੋਲ, ਕੱਦ ਪੂਰਾ ਵੱਡਾ, ਸੋਹਣੀ ਸੁਨੱਖੀ ਪੂਰੀ ਹੈ ਜੀ।
ਇਹ ਕੋਈ ਵੱਡਾ ਸਾਂਭ ਲੂ ਇਹਨੂੰ, ਕੰਮ ਬਣਾ ਲੂ, 60,000 ਦੀ ਵੈੜ ਜੀ।
ਹਾਂਜੀ, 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 ਸਾਂਭਣ ਵਾਲੀ ਹੈ ਜੀ।
ਆ ਸਾਹਮਣੇ ਆਈ ਗਿਆ ਜੇ ਬਣ ਗਿਆ ਤੇ।
ਬਾਕੀ ਇਹ ਆ ਵੇਖੋ ਵੀ ਨਾੜ ਦੁੱਧ ਵਾਲੀ ਕਿੱਡੀ ਮੋਟੀ ਲੱਗੀ ਹੈ, ਮਿਲਕਮੈਨ ਜਿਹਨੂੰ ਕਹਿ ਦਿੰਦੇ ਆ। ਥਣ ਜਿਹੜੇ ਲੱਗੇ ਚੰਗੀ ਕੁਆਲਿਟੀ ਵਾਲੇ ਲੱਗੇ ਆ। ਦੋਵਾਂ ਬੰਨੇ ਨਾੜ ਪੂਰੀ ਮੋਟੀ ਆ। 5 ਕਿਲੋ ਦੁੱਧ ਹੁਣ ਹਾਜ਼ਰ ਆ।
ਹਾਂਜੀ ਹਾਂਜੀ, ਪੱਕਾ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 13,000, 12,000 ਚੋਂ ਮਾਣ ਤਾਣ ਕਰ ਦਾਂਗੇ ਭਾਈ।
12,000 ਚੋਂ ਮਾਣ ਤਾਣ।
ਹਾਂਜੀ।
ਠੀਕ ਆ, ਹੋ ਜੂ ਖੁੱਲ੍ਹਾ ਹੀ ਹਿਸਾਬ ਨਾਲ?
ਖੁੱਲ੍ਹਾ ਹੋ ਜੂ, ਖੁੱਲ੍ਹਾ।
ਫੋਨ ਲਾਵੇ ਕੋਈ, ਹਨਾ?
ਹਾਂਜੀ, ਹਾਂਜੀ, ਬਿਲਕੁਲ।
ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ, ਬਸ ਠੀਕ ਹੈ ਬਸ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ। ਤੇ ਪੰਜੇ ਹੀ ਸੋਹਣੀਆਂ ਸੁਨੱਖੀਆਂ ਵਾ, ਤਿੰਨ ਵਿੱਚੋਂ ਤੋਕੜਾਂ। ਸੂਈਆਂ ਸਵਾਈਆਂ ਜਿਹੜੀਆਂ ਉਹਨਾਂ ਨੂੰ ਦੋ ਟਾਈਮ ਚੋ ਲਿਓ। ਗੱਬਣਾਂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।